ਉਹਦੇ ਪੈਰਾਂ ਦੇ ਵਿੱਚ ਛਾਲੇ, ਚੋਲਾ ਲੀਰੋ ਲੀਰ ਪਾਇਆ ਸੀ।
ਕਿਸੇ ਨਾਨਕੀ ਭੈਣਾਂ ਨੂੰ ਦੱਸਿਆ ਨੀ ਅੱਜ ਤੇਰਾ ਵੀਰ ਆਇਆ ਸੀ। ਕਿਸੇ ਨਾਨਕੀ ਭੈਣਾਂ ਨੂੰ ਦੱਸਿਆ ਨੀ ਅੱਜ ਤੇਰਾ ਵੀਰ ਆਇਆ ਸੀ।
ਕਿਸੇ ਨਾਨਕੀ ਭੈਣ ਨੂੰ ਦੱਸਿਆ ਨੀ ਅੱਜ ਤੇਰਾ ਵੀਰ ਆਇਆ ਸੀ। ਕਿਸੇ ਨਾਨਕੀ ਭੈਣ ਨੂੰ ਦੱਸਿਆ ਨੀ ਅੱਜ ਤੇਰਾ ਵੀਰ ਆਇਆ ਸੀ।
ਉਹਦੇ ਮੋਢੇ ਉੱਤੇ ਪੂਰੀ ਤੇ ਕਲਰੀ ਡੇਰਾ ਲਾਇਆ ਸੀ। ਸਿੱਟੀ ਮੋਢੇ ਉੱਤੇ ਪੂਰੀ ਕਲਰੀ ਡੇਰਾ ਲਾਇਆ ਸੀ।
ਉਹਦੇ ਮੋਢੇ ਉੱਤੇ ਪੂਰੀ ਤੇ ਕਲਰੀ ਡੇਰਾ ਲਾਇਆ ਸੀ। ਉਹਦੇ ਮੋਢੇ ਉੱਤੇ ਪੂਰੀ ਤੇ ਕਲਰੀ ਡੇਰਾ ਲਾਇਆ ਸੀ।
ਕਿਸੇ ਨਾਨਕੀ ਭੈਣਾਂ ਨੂੰ ਦੱਸਿਆ ਨੀ ਅੱਜ ਤੇਰਾ ਵੀਰ ਆਇਆ ਸੀ। ਕਿਸੇ ਨਾਨਕੀ ਭੈਣਾਂ ਨੂੰ ਦੱਸਿਆ ਨੀ ਅੱਜ ਤੇਰਾ ਵੀਰ ਆਇਆ ਸੀ।
ਕਿਸੇ ਨਾਨਕੀ ਭੈਣ ਨੂੰ ਦੱਸਿਆ ਨੀ ਅੱਜ ਤੇਰਾ ਵੀਰ ਆਇਆ ਸੀ। ਕਿਸੇ ਨਾਨਕੀ ਭੈਣ ਨੂੰ ਦੱਸਿਆ ਨੀ ਅੱਜ ਤੇਰਾ ਵੀਰ ਆਇਆ ਸੀ।
ਉਹਨੇ ਮੋਢੇ ਤੋਂ ਸੁੱਟੀ ਥੱਲੇ ਪੂਰੀ ਤੇ ਕਲਰਾਂ ਚ ਡੇਰਾ ਲਾਇਆ ਸੀ। ਸਿੱਟੀ ਮੋਢੇ ਉੱਤੋਂ ਪੂਰੀ ਤੇ ਕਲਰੀ ਡੇਰਾ ਲਾਇਆ ਸੀ।
ਸਿੱਟੀ ਮੋਢੇ ਉੱਤੇ ਪੂਰੀ ਤੇ ਕਲਰੀ ਡੇਰਾ ਲਾਇਆ ਸੀ। ਸਿੱਟੀ ਮੋਢੇ ਉੱਤੇ ਪੂਰੀ ਤੇ ਕਲਰੀ ਡੇਰਾ ਲਾਇਆ ਸੀ।
ਸਿੱਟੀ ਮੋਢੇ ਉੱਤੋਂ ਪੂਰੀ ਤੇ ਕਲਰ
ਸਿੱਟੀ ਮੋਢੇ ਉੱਤੇ ਪੂਰੀ ਤੇ ਕਲਰੀ ਡੇਰਾ ਲਾਇਆ ਸੀ।
ਉਹਨੂੰ ਮੀਂਹ ਨੇ ਜ਼ੋਰ ਜਦੋਂ ਪਾਇਆ ਤੇ ਧੁੱਪ ਮੁਖੜੇ ਤੇ ਆਈ। ਛਾਇਆ ਕੀਤੀ ਸੇਜ ਨਾਗ ਨੇ, ਉਹਦੇ ਧੁੱਪ ਮੁਖੜੇ ਤੇ ਆਈ। ਛਾਇਆ ਕੀਤੀ ਸੇਜ ਨਾਗ ਨੇ।
ਉਹਦੇ ਧੁੱਪ ਮੁਖੜੇ ਤੇ ਆਈ। ਛਾਇਆ ਕੀਤੀ ਸੇਜ ਨਾਗ ਨੇ। ਉਹਦੇ ਧੁੱਪ ਮੁਖੜੇ ਤੇ ਆਈ। ਛਾਇਆ ਕੀਤੀ ਸੇਜ ਨਾਗ ਨੇ।
ਜਦੋਂ ਨਾਨਕ ਨੇ ਅੱਖ ਖੋਲ੍ਹੀ ਤੇ ਸੱਪ ਵੜਿਆ ਬਰਮੀ ਚ। ਜਦੋਂ ਅੱਖ ਨਾਨਕ ਨੇ ਖੋਲ੍ਹੀ, ਸੱਪ ਵੜਿਆ ਮੀਚ।
ਜਦੋਂ ਅੱਖ ਨਾਨਕ ਨੇ ਖੋਲ੍ਹੀ ਤੇ ਸੱਪ ਵੜਿਆ ਵਰਮੀ 'ਚ। ਜਦੋਂ ਅੱਖ ਨਾਨਕ ਨੇ ਖੋਲ੍ਹੀ ਤੇ ਸੱਪ ਵੜਿਆ ਵਰਮੀ 'ਚ।
ਕਿਸੇ ਨਾਨਕੀ ਭੈਣ ਨੂੰ ਦੱਸਿਆ ਨੀ ਵੀਰ ਤੇਰਾ ਖਾ ਲਿਆ ਨਾਗਾਂ ਨੇ। ਕਿਸੇ ਨਾਨਕੀ ਭੈਣ ਨੂੰ ਦੱਸਿਆ ਨੀ ਵੀਰ ਤੇਰਾ ਖਾ ਲਿਆ ਨਾਗਾਂ ਨੇ।
ਕਿਸੇ ਨਾਨਕੀ ਭੈਣ ਨੂੰ ਦੱਸਿਆ ਨੀ ਵੀਰ ਤੇਰਾ ਖਾ ਲਿਆ ਨਾਗਾਂ ਨੇ। ਕਿਸੇ ਨਾਨਕੀ ਭੈਣ ਨੂੰ ਦੱਸਿਆ ਨੀ ਵੀਰ ਤੇਰਾ ਖਾ ਲਿਆ ਨਾਗਾਂ ਨੇ।
ਮੇਰੇ ਵੀਰ ਦਾ ਵਿੰਗਾ ਨਾ ਵਾਲ ਹੋਵੇ, ਰੱਬਾ ਮੇਰੀ ਭਾਵੇਂ ਜਿੰਦ ਕੱਢ ਲੈ। ਮੇਰੇ ਵੀਰ ਦਾ ਵਿੰਗਾ ਨਾ ਵਾਲ ਹੋਵੇ, ਮੇਰੀ ਭਾਵੇਂ ਜਿੰਦ ਕੱਢ ਲੈ।
ਮੇਰੇ ਵੀਰ ਦਾ ਵਿੰਗਾ ਨਾ ਵਾਲ ਹੋਵੇ, ਮੇਰੀ ਭਾਵੇਂ ਜਿੰਦ ਕੱਢ ਲੈ। ਮੇਰੇ ਵੀਰ ਦਾ ਵਿੰਗਾ ਨਾ ਵਾਲ ਹੋਵੇ, ਮੇਰੀ ਭਾਵੇਂ ਜਿੰਦ ਕੱਢ ਲੈ।
ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਜਪ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਬੋਲੋ ਸਤਿਨਾਮ।
ਕਹੀਏ ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਸਾਨੂੰ ਅੱਖਾਂ ਦਿੱਤੀਆਂ, ਵਾਹਿਗੁਰੂ ਸਾਨੂੰ ਅੱਖਾਂ ਦਿੱਤੀਆਂ।
ਵਾਹਿਗੁਰੂ ਸਾਨੂੰ ਅੱਖਾਂ ਦਿੱਤੀਆਂ, ਵਾਹਿਗੁਰੂ ਸਾਨੂੰ ਅੱਖਾਂ ਦਿੱਤੀਆਂ।
ਦਰਸ਼ਨ ਕਰਦੇ ਰਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਸਾਨੂੰ ਜੀਭਾ ਦਿੱਤੀ, ਵਾਹਿਗੁਰੂ ਸਾਨੂੰ ਜੀਭਾ ਦਿੱਤੀ।
ਵਾਹਿਗੁਰੂ ਸਾਨੂੰ ਜੀਭਾ ਦਿੱਤੀ, ਵਾਹਿਗੁਰੂ ਸਾਨੂੰ ਜੀਭਾ
ਨਾਮ ਜਪਦੇ ਰਹੀਏ, ਕਿਤੇ ਲੱਗਦੇ ਨਹੀਂ ਰੁਪਈਏ, ਲੱਗਦੇ ਨਹੀਂ ਰੁਪਈਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਸਾਨੂੰ ਹੱਥ ਦਿੱਤੇ, ਵਾਹਿਗੁਰੂ ਸਾਨੂੰ ਹੱਥ ਦਿੱਤੇ।
ਵਾਹਿਗੁਰੂ ਸਾਨੂੰ ਹੱਥ ਦਿੱਤੇ, ਵਾਹਿਗੁਰੂ ਸਾਨੂੰ ਹੱਥ ਦਿੱਤੇ।
ਸੇਵਾ ਕਰਦੇ ਰਹੀਏ, ਕਿਤੇ ਲੱਗਦੇ ਨਹੀਂ ਰੁਪਈਏ, ਲੱਗਦੇ ਨਹੀਂ ਰੁਪਈਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਜਪਦੇ ਰਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ, ਇੱਕ ਮਿੰਟ।
ਵਾਹਿਗੁਰੂ ਜਪਦੇ ਰਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਬੀਬੀ ਜੀ, ਤੁਸੀਂ ਸ਼ਬਦ ਕਰ ਲਿਓ ਜੀ ਪੂਰਾ, ਮੈਂ ਬੇਨਤੀ ਕਰਦਾ ਬਸ। ਹਾਂਜੀ, ਇੱਥੇ ਬਾਜੀਗਰ ਸਿੱਖ ਪਰਿਵਾਰਾਂ ਵੱਲੋਂ ਦੁੱਧ ਦੀ ਸੇਵਾ ਤੇ ਕੇਲਿਆਂ ਦੀ ਸੇਵਾ ਜੀ, ਤੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵੈਸੇ ਤਾਂ ਪਹਿਲਾਂ ਇਹ ਰੂਟ ਤੁਹਾਡੀ ਮਿਹਨਤ ਨਾਲ ਹੀ ਬਣਿਆ ਹੈ, ਤੇ ਬੇਨਤੀ ਆ ਵੀ ਥੋੜਾ ਛੱਪੜ ਤੋਂ ਥੋੜਾ ਧਿਆਨ ਰੱਖਿਓ ਬਾਈ ਸੰਗਤੇ, ਤੇ ਡਿੱਗਿਓ ਨਾ ਕੋਈ। ਆ ਪਿਛਲੀ ਦੋ ਤਿੰਨ ਵਾਰੀ ਆਪਾਂ ਡਿੱਗ ਪਏ ਸੀ ਦੋ ਤਿੰਨ ਬੀਬੀਆਂ ਪਿੱਛੇ, ਸੋ ਬੇਨਤੀ ਆ ਵੀ ਧਿਆਨ ਨਾਲ ਥੋੜਾ ਪ੍ਰਸ਼ਾਦ ਪ੍ਰਾਪਤ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ ਬਾਜੀਗਰ ਸਿੱਖ ਪਰਿਵਾਰਾਂ ਦਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਲਓ ਬੀਬੀ ਜੀ, ਲਓ ਸ਼ਬਦ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਉਹ ਵੰਡ ਦਿਓ, ਵੰਡ ਦਿਓ ਛੇਤੀ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਸਾਨੂੰ ਪੈਰ ਦਿੱਤੇ, ਵਾਹਿਗੁਰੂ ਸਾਨੂੰ ਪੈਰ ਦਿੱਤੇ।
ਵਾਹਿਗੁਰੂ ਸਾਨੂੰ ਪੈਰ ਦਿੱਤੇ, ਵਾਹਿਗੁਰੂ ਸਾਨੂੰ ਪੈਰ ਦਿੱਤੇ।
ਪੈਰਾਂ ਨਾਲ ਕਦਮਾਂ ਪਾਈਏ, ਕਿਤੇ ਲੱਗਦੇ ਨਹੀਂ ਰੁਪਈਏ, ਲੱਗਦੇ ਨਹੀਂ ਰੁਪਈਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਵਾਹਿਗੁਰੂ ਕਹੀਏ, ਕਿਤੇ ਲੱਗਦੇ ਨਹੀਂ ਰੁਪਈਏ। ਵਾਹਿਗੁਰੂ ਜਪਦੇ ਰਹੀਏ, ਕਿਤੇ ਲੱਗਦੇ ਨਹੀਂ ਰੁਪਈਏ।
ਨਾਨਕ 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 ਨੇ ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਬਾਬੇ ਨਾਨਕ ਨੇ।
ਨਾਨਕ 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 ਨੇ ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਬਾਬੇ ਨਾਨਕ ਨੇ।
ਕੁੱਲ ਦੁਨੀਆ ਦੇ ਮਾਲਕ ਨੇ ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਬਾਬੇ ਨਾਨਕ ਨੇ।
ਬਾਬੇ ਨਾਨਕ ਨੇ ਮਨ ਮੋਹ ਲਿਆ ਬਾਬੇ ਨਾਨਕ ਨੇ।
ਉੱਚੇ ਪਾਰ ਬੇਅੰਤ ਸੁਆਮੀ, ਉੱਚੇ ਪਾਰ ਬੇਅੰਤ ਸੁਆਮੀ।
ਉੱਚੇ ਪਾਰ ਬੇਅੰਤ ਸੁਆਮੀ, ਉੱਚੇ ਪਾਰ ਬੇਅੰਤ ਸੁਆਮੀ।
ਕੌਣ ਜਾਣੇ ਗੁਣ ਤੇਰੇ, ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਬਾਬੇ ਨਾਨਕ ਨੇ।
ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਬਾਬੇ ਨਾਨਕ ਨੇ। ਵਾਹਿਗੁਰੂ ਜਪਦੇ ਰਹੀਏ, ਮਨ ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਬਾਬੇ ਨਾਨਕ ਨੇ। ਵਾਹਿਗੁਰੂ ਵਾਹਿਗੁਰੂ ਕਹੀਏ, ਮੋਹ ਲਿਆ ਬਾਬੇ ਨਾਨਕ ਨੇ, ਮਨ ਮੋਹ ਲਿਆ ਬਾਬੇ ਨਾਨਕ ਨੇ।
ਇੱਕ ਮਿੰਟ।
ਸਤਨਾਮ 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 ਜੀ।
ਬਾਬੇ ਨੂੰ ਲਵਾ।
ਵਾਹਿਗੁਰੂ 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 ਜੀ। ਬੋਲੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਬੋਲੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਬੋਲੋ ਸਤਨਾਮ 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 ਜੀ। ਵਾਹਿਗੁਰੂ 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 ਜੀ।
ਭੈਣ ਨਾਨਕੀ ਵਿੱਚ ਸੀ ਪ੍ਰੇਮ ਬੈਠੀ, ਭੈਣ ਨਾਨਕੀ ਵਿੱਚ ਸੀ ਪ੍ਰੇਮ ਬੈਠੀ।
ਭੈਣ ਨਾਨਕੀ ਜੀ ਵਿੱਚ ਸੀ ਪ੍ਰੇਮ ਬੈਠੀ, ਭੈਣ ਨਾਨਕੀ ਜੀ ਵਿੱਚ ਸੀ ਪ੍ਰੇਮ ਬੈਠੀ।
ਭੈਣ ਨਾਨਕੀ ਵਿੱਚ ਸੀ ਪ੍ਰੇਮ ਬੈਠੀ, ਭੈਣ ਨਾਨਕੀ ਵਿੱਚ ਸੀ ਪ੍ਰੇਮ ਬੈਠੀ।
ਭੈਣ ਨਾਨਕੀ ਜੀ ਵਿੱਚ ਸੀ ਪ੍ਰੇਮ ਬੈਠੀ।
ਭੈਣ ਨਾਨਕੀ ਵਿੱਚ ਸੀ ਪ੍ਰੇਮ ਬੈਠੀ।
ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ, ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ।
ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ, ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ।
ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ, ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ।
ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ, ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ।
ਸੰਗਤਾਂ ਨੂੰ ਬੇਨਤੀ ਆ ਭਾਈ, ਦੁੱਧ ਦੀ ਸੇਵਾ, ਲੰਗਰ ਛਕਣ ਦੀ ਕਿਰਪਾਲਤਾ ਕਰੋ ਭਾਈ, ਦੁੱਧ ਦੀ ਸੇਵਾ ਹੋ ਰਹੀ ਹੈ। ਲੰਗਰ ਦੁੱਧ ਦਾ ਛਕਣ ਦੀ ਕਿਰਪਾਲਤਾ ਕਰੋ ਭਾਈ, ਸੰਗਤਾਂ ਨੂੰ ਬੇਨਤੀ ਪ੍ਰਵਾਨ ਕਰਨੀ ਹੈ।
ਆ ਛਕ ਲਓ ਵਾਹਿਗੁਰੂ, ਛਕ ਲਓ।
ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ, ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ।
ਕਰ ਰਹੀ ਸੀ ਉਹ ਲੰਗਰ ਤਿਆਰ ਸੋਹਣਾ।
ਖੜ ਜਾਓ, ਖੜ ਜਾਓ, ਛਕ ਲੈਣ ਦਿਓ ਯਾਰ, ਲਾ ਲੈਣ ਦਿਓ 2 ਮਿੰਟ, 2 ਕੁ ਮਿੰਟ ਲਾ ਲੈਣ ਦਿਓ।
ਮਜ਼ੇਦਾਰ ਸੋਹਣਾ।